ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ। ਨੰਬਰ ਇੱਕ, ਹੱਥਾਂ ਪੈਰਾਂ ਦੀ ਜਲਨ ਨੂੰ ਦੂਰ ਕਰਨ ਲਈ ਸੌਂਫ, ਮਿਸ਼ਰੀ ਅਤੇ ਧਨੀਏ ਤਿੰਨਾਂ ਨੂੰ ਬਰਾਬਰ ਮਾਤਰਾ ਵਿੱਚ ਲੈ ਕੇ ਪਾਊਡਰ ਤਿਆਰ ਕਰ ਲਓ। ਫਿਰ ਇਸ ਨੂੰ ਨਿਯਮਤ ਰੂਪ ਵਿੱਚ ਸੇਵਨ ਕਰੋ। ਨੰਬਰ ਦੋ, ਕਿੰਨੂ ਖਾਣ ਨਾਲ ਚਿਹਰੇ ਤੇ ਦਾਣੇ ਨਿਕਲਣੇ ਬੰਦ ਹੋ ਜਾਂਦੇ ਹਨ। ਨੰਬਰ ਤਿੰਨ, ਜੇਕਰ ਤੁਹਾਨੂੰ ਅੱਖਾਂ ਦੇ ਅੱਗੇ ਧੁੰਦਲਾਪਨ ਨਜ਼ਰ ਆਉਂਦਾ ਹੈ ਤਾਂ ਤੁਸੀਂ ਰੋਜ਼ਾਨਾ ਅੱਖਾਂ ਦੇ ਵਿੱਚ ਸੁਰਮਾ ਪਾਉਣਾ ਸ਼ੁਰੂ ਕਰ ਦਿਓ। ਨੰਬਰ ਚਾਰ, ਪੱਤ ਗੋਭੀ ਦਾ ਸੇਵਨ ਕਰਨ ਨਾਲ ਗਰੋਥ ਵੱਧਦੀ ਹੈ ਅਤੇ ਵਾਲ ਵੀ ਮਜ਼ਬੂਤ ਬਣਦੇ ਹਨ। ਨੰਬਰ ਪੰਜ, ਗਰਮੀ ਦੇ ਮੌਸਮ ਵਿੱਚ ਜਿਨ੍ਹਾਂ ਦੇ ਪੈਰਾਂ ਦੀਆਂ ਤਲੀਆਂ ਗਰਮ ਰਹਿੰਦੀਆਂ ਹਨ, ਉਹਨਾਂ ਨੂੰ ਮਹਿੰਦੀ ਲਗਾਉਣ ਨਾਲ ਜਲਨ ਦੂਰ ਹੋ ਜਾਂਦੀ ਹੈ। ਨੰਬਰ ਛੇ, ਜੇਕਰ ਪ੍ਰਤੀ ਦਿਨ ਗਾਜਰ ਦਾ ਜੂਸ ਨਿਯਮਤ ਰੂਪ ਵਿੱਚ ਪੀਤਾ ਜਾਵੇ ਤਾਂ ਸਫੇਦ ਵਾਲਾਂ ਤੋਂ ਛੁਟਕਾਰਾ ਮਿਲ ਸਕਦਾ ਹੈ। ਗਾਜਰ ਦੇ ਰਸ ਵਿੱਚ ਬਹੁਤ ਸਾਰੇ ਪੌਸ਼ਟਿਕ ਤੱਤ ਅਤੇ ਵਿਟਾਮਿਨ ਅਤੇ ਖਣਿਜ ਹੁੰਦੇ ਹਨ, ਜੋ ਸਰੀਰ ਅਤੇ ਵਾਲਾਂ ਨੂੰ ਪੋਸ਼ਣ ਦਿੰਦੇ ਹਨ ਅਤੇ ਗਾਜਰ ਦਾ ਜੂਸ ਅੱਖਾਂ ਲਈ ਵੀ ਬਹੁਤ ਹੀ ਚੰਗਾ ਹੈ। ਨੰਬਰ ਸੱਤ, ਜੇਕਰ ਅਚਾਨਕ ਪੇਟ ਵਿੱਚ ਦਰਦ ਸ਼ੁਰੂ ਹੋ ਜਾਵੇ ਤਾਂ ਗੁਨਗੁਨੇ ਪਾਣੀ ਵਿੱਚ ਕਾਲਾ ਨਮਕ ਮਿਲਾ ਕੇ ਪੀਣ ਨਾਲ ਪੇਟ ਦੇ ਦਰਦ ਤੋਂ ਬਹੁਤ ਜਲਦ ਆਰਾਮ ਮਿਲਦਾ ਹੈ। ਨੰਬਰ ਅੱਠ, ਸਲਾਦ ਵਿੱਚ ਬੰਦ ਗੋਭੀ ਦੇ ਪੱਤਿਆਂ ਨੂੰ ਚਬਾ ਕੇ ਖਾਣ ਨਾਲ ਪਿਸ਼ਾਬ ਦੀ ਇਨਫੈਕਸ਼ਨ ਦੂਰ ਹੁੰਦੀ ਹੈ। ਨੰਬਰ ਨੌ, ਅੰਗੂਠੇ 'ਤੇ ਤੇਲ ਦੀ ਮਾਲਿਸ਼ ਕਰਨ ਨਾਲ ਤੁਹਾਡੀਆਂ ਅੱਖਾਂ ਦੀ ਰੌਸ਼ਨੀ ਵੱਧਦੀ ਹੈ। ਨੰਬਰ ਦਸ, ਚਾਹ ਪੀਣ ਤੋਂ ਪਹਿਲਾਂ ਜਾਂ ਬਾਅਦ ਵਿੱਚ ਠੰਡਾ ਪਾਣੀ ਬਿਲਕੁਲ ਵੀ ਨਹੀਂ ਪੀਣਾ ਚਾਹੀਦਾ। ਨੰਬਰ ਗਿਆਰਾਂ, ਖੜ੍ਹੇ ਹੋ ਕੇ ਵਾਲਾਂ ਵਿੱਚ ਕੰਘਾ ਕਰਨ ਨਾਲ ਲੋਕ ਬਹੁਤ ਜਲਦ ਬੁੱਢੇ ਹੁੰਦੇ ਹਨ, ਇਸ ਲਈ ਉਹਨਾਂ ਦੇ ਦਿਮਾਗ 'ਤੇ ਅਸਰ ਪੈਂਦਾ ਹੈ। ਨੰਬਰ ਬਾਰਾਂ, ਪੈਰਾਂ ਦੇ ਬਲ ਬੈਠ ਕੇ ਕੋਈ ਵੀ ਕੰਮ ਨਹੀਂ ਕਰਨਾ ਚਾਹੀਦਾ, ਇਸ ਨਾਲ ਤੁਹਾਡੀ ਨਜ਼ਰ ਕਮਜ਼ੋਰ ਹੋਣ ਲੱਗ ਜਾਂਦੀ ਹੈ। ਨੰਬਰ ਤੇਰ੍ਹਾਂ, ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਤਿਲ ਦੇ ਤੇਲ ਨਾਲ ਤਾਲੂਏ ਦੀ ਮਾਲਿਸ਼ ਕਰਨ ਨਾਲ ਤੁਹਾਡਾ ਚਿੜਚਿੜਾਪਨ ਦੂਰ ਹੁੰਦਾ ਹੈ ਅਤੇ ਨਾਲ ਹੀ ਥਕਾਵਟ ਵੀ ਦੂਰ ਹੋ ਜਾਂਦੀ ਹੈ। ਨੰਬਰ ਚੌਦਾਂ, ਹਰੀਆਂ ਸਬਜ਼ੀਆਂ ਦਾ ਸੇਵਨ ਕਰਨ ਨਾਲ ਕਦੇ ਵੀ ਡਿਪਰੈਸ਼ਨ ਦੀ ਬਿਮਾਰੀ ਨਹੀਂ ਹੁੰਦੀ ਅਤੇ ਨਾਲ ਹੀ ਇਮਿਊਨਿਟੀ ਸਿਸਟਮ ਵੀ ਮਜ਼ਬੂਤ ਰਹਿੰਦਾ ਹੈ। ਨੰਬਰ ਪੰਦਰਾਂ, ਜੇਕਰ ਤੁਸੀਂ ਮੋਟਾਪੇ ਤੋਂ ਪਰੇਸ਼ਾਨ ਹੋ ਤਾਂ ਇੱਕ ਚਮਚ ਅਲਸੀ ਦਾ ਰੋਜ਼ਾਨਾ ਜ਼ਰੂਰ ਸੇਵਨ ਕਰੋ, ਇਸ ਨਾਲ ਤੁਹਾਡਾ ਵਜ਼ਨ ਘੱਟ ਹੋਣ ਲੱਗ ਜਾਵੇਗਾ। ਨੰਬਰ ਸੋਲਾਂ, ਜ਼ਮੀਨ ਤੋਂ ਆਪ ਜਦੋਂ ਵੀ ਉੱਠੋ ਤਾਂ ਬਿਨਾਂ ਸਹਾਰੇ ਦੇ ਉੱਠੋ, ਇਸ ਨਾਲ ਤੁਹਾਡੇ ਪੈਰਾਂ ਅਤੇ ਗੋਡੇ ਮਜ਼ਬੂਤ ਰਹਿਣਗੇ। ਨੰਬਰ ਸਤਾਰਾਂ, ਜੇਕਰ ਤੁਹਾਡੇ ਪੇਟ ਵਿੱਚ ਕੀੜੇ ਹਨ ਤਾਂ ਰੋਜ਼ਾਨਾ ਸਵੇਰੇ ਅਤੇ ਸ਼ਾਮ ਨੂੰ ਦੋ ਟਮਾਟਰ ਕਾਲੀ ਮਿਰਚ ਅਤੇ ਕਾਲੇ ਨਮਕ ਦੇ ਨਾਲ ਖਾਓ, ਇਸ ਨਾਲ ਤੁਹਾਡੇ ਪੇਟ ਦੇ ਕੀੜੇ ਮਰ ਜਾਣਗੇ। ਨੰਬਰ ਅਠਾਰਾਂ, ਸਵੇਰੇ ਉੱਠ ਕੇ ਦੋ ਲਸਣ ਦੀਆਂ ਕਲੀਆਂ ਚਬਾਉਣ ਨਾਲ ਅਤੇ ਇੱਕ ਗਲਾਸ ਨਿੰਬੂ ਪਾਣੀ ਪੀਓ ਅਤੇ ਹੌਲੀ-ਹੌਲੀ ਵਜ਼ਨ ਘੱਟ ਹੋਣ ਲੱਗ ਜਾਵੇਗਾ। ਨੰਬਰ ਉੱਨੀ, ਜੇਕਰ ਤੁਹਾਨੂੰ ਚੱਕਰ ਆ ਰਹੇ ਹਨ ਤਾਂ ਦੋ ਲੌਂਗ ਇੱਕ ਕੱਪ ਪਾਣੀ ਵਿੱਚ ਉਬਾਲ ਕੇ ਪੀਓ ਲਓ, ਇਸ ਨਾਲ ਚੱਕਰ ਆਉਣੇ ਬੰਦ ਹੋ ਜਾਣਗੇ। ਨੰਬਰ ਵੀਹ, ਤਵੇ 'ਤੇ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਗਰਮ ਕਰਕੇ ਉਸ ਵਿੱਚ ਅੱਧਾ ਚਮਚ ਹਲਦੀ ਪਾ ਕੇ ਉਸ ਨੂੰ ਭੁੰਨ ਲਓ ਅਤੇ ਇਸ ਨੂੰ ਰੂੰ ਦੇ ਫੋਹੇ ਨਾਲ ਇਸ ਨੂੰ ਫੋੜੇ ਫੁੰਸੀਆਂ 'ਤੇ ਲਗਾਓ। ਅਜਿਹਾ ਦੋ ਤੋਂ ਤਿੰਨ ਦਿਨ ਰੋਜ਼ਾਨਾ ਕਰਨ ਨਾਲ ਆਪ ਨੂੰ ਫੋੜੇ ਫੁੰਸੀਆਂ ਠੀਕ ਹੋ ਜਾਣਗੇ ਅਤੇ ਦੋ ਤਿੰਨ ਰੋਜ਼ਾਨਾ ਕਰਨ ਨਾਲ ਤੁਹਾਡੇ ਫੋੜੇ ਫੁੰਸੀਆਂ ਬਿਲਕੁਲ ਠੀਕ ਹੋ ਜਾਣਗੇ। ਨੰਬਰ ਇੱਕੀ, ਜਿਸ ਕਿਸੇ ਨੂੰ ਅੱਧੇ ਸਿਰ ਦਰਦ ਜਾਂ ਮਾਈਗ੍ਰੇਨ ਦੀ ਸਮੱਸਿਆ ਹੈ ਤਾਂ ਉਹ ਸਿਰ ਵਿੱਚ ਜਿੱਥੇ ਦਰਦ ਹੁੰਦਾ ਹੈ ਤਾਂ ਉੱਥੇ ਗਾਂ ਦਾ ਸ਼ੁੱਧ ਦੇਸੀ ਘਿਓ ਲਗਾਓ। ਨੰਬਰ ਬਾਈ, ਕੜ੍ਹੀ ਪੱਤਾ ਪੇਟ ਲਈ ਬਹੁਤ ਹੀ ਲਾਭਦਾਇਕ ਹੁੰਦਾ ਹੈ। ਇਸ ਦੀ ਤਸੀਰ ਠੰਡੀ ਹੁੰਦੀ ਹੈ, ਜੋ ਪੇਟ ਨੂੰ ਠੰਡਕ ਦਿੰਦਾ ਹੈ ਅਤੇ ਪਾਚਨ ਵੀ ਠੀਕ ਰਹਿੰਦਾ ਹੈ। ਨੰਬਰ ਤੇਈ, ਜੇਕਰ ਤੁਹਾਨੂੰ ਕਿਸੇ ਕਾਰਨ ਰਾਤ ਨੂੰ ਨੀਂਦ ਨਹੀਂ ਆ ਰਹੀ ਤਾਂ ਆਪ ਸੌਣ ਤੋਂ ਅੱਧਾ ਘੰਟਾ ਪਹਿਲਾਂ ਹਲਦੀ ਵਾਲਾ ਦੁੱਧ ਪੀ ਲਓ, ਇਸ ਨਾਲ ਤੁਹਾਨੂੰ ਨੀਂਦ ਬਹੁਤ ਜਲਦ ਆ ਜਾਵੇਗੀ। ਨੰਬਰ ਚੌਵੀ, ਸਵੇਰੇ ਬੁਰਸ਼ ਕਰਨ ਵਕਤ ਕੋਲਗੇਟ ਵਿੱਚ ਥੋੜ੍ਹਾ ਜਿਹਾ ਬੇਕਿੰਗ ਸੋਡਾ ਅਤੇ ਨਿੰਬੂ ਦਾ ਰਸ ਮਿਲਾ ਲਓ, ਇਸ ਨਾਲ ਆਪਾਂ ਦੰਦ ਚਮਕਣ ਲੱਗ ਜਾਣਗੇ।
ਨੰਬਰ ਪੱਚੀ, ਜੇਕਰ ਤੁਹਾਨੂੰ ਸਰਦੀ ਜਾਂ ਫਿਰ ਨੱਕ ਬੰਦ ਹੋ ਗਿਆ ਹੈ ਤਾਂ ਪਾਣੀ ਉਬਾਲਦੇ ਵਕਤ ਉਸ ਵਿੱਚ ਕੋਈ ਖੂਬਸੂਰਤ ਤੇਲ ਦੀਆਂ ਕੁਝ ਬੂੰਦਾਂ ਪਾ ਲਓ ਜਾਂ ਫਿਰ ਇੱਕ ਵਿਕਸ ਦੀ ਗੋਲੀ ਪਾ ਦਿਓ, ਫਿਰ ਉਸ ਦੀ ਭਾਫ਼ ਲਓ। ਇਸ ਨਾਲ ਤੁਹਾਡਾ ਨੱਕ ਤੁਰੰਤ ਖੁੱਲ੍ਹ ਜਾਵੇਗਾ ਅਤੇ ਠੰਡ ਜ਼ੁਕਾਮ ਤੋਂ ਵੀ ਬਹੁਤ ਫਾਇਦਾ ਹੋਵੇਗਾ। ਨੰਬਰ ਛੱਬੀ, ਜੇਕਰ ਤੁਹਾਡਾ ਸਿਰ ਦਰਦ ਕਰ ਰਿਹਾ ਹੈ ਤਾਂ ਥੋੜ੍ਹੀ ਦੇਰ ਅੱਖਾਂ ਬੰਦ ਕਰਕੇ ਆਰਾਮ ਕਰੋ ਅਤੇ ਆਪਣੀ ਗਰਦਨ ਅਤੇ ਕੰਨਾਂ ਦੇ ਪਿੱਛੇ ਅਤੇ ਗਰਦਨ 'ਤੇ ਹਲਕੇ ਹੱਥਾਂ ਨਾਲ ਮਾਲਿਸ਼ ਕਰੋ। ਨੰਬਰ ਸਤਾਈ, ਦਿਨ ਵਿੱਚ ਦੋ ਤੋਂ ਤਿੰਨ ਲੀਟਰ ਪਾਣੀ ਪੀਣਾ ਚਾਹੀਦਾ ਹੈ, ਜਿਸ ਨਾਲ ਤੁਸੀਂ ਬਿਮਾਰੀਆਂ ਤੋਂ ਬਚੇ ਰਹੋਗੇ ਅਤੇ ਤੁਹਾਡੀ ਸਕਿਨ ਦੀ ਗਲੋ ਕਰੇਗੀ। ਨੰਬਰ ਅਠਾਈ, ਕੀਵੀ ਵਿੱਚ ਭਰਪੂਰ ਫਾਈਬਰ ਦੀ ਮਾਤਰਾ ਹੁੰਦੀ ਹੈ, ਜਿਸ ਦੇ ਸੇਵਨ ਨਾਲ ਕਬਜ਼ ਜਿਹੀ ਬਿਮਾਰੀ ਨਹੀਂ ਹੁੰਦੀ। ਇਸ ਤੋਂ ਇਲਾਵਾ ਰੋਜ਼ਾਨਾ ਇਸ ਦਾ ਸੇਵਨ ਕਰਨਾ ਚਾਹੀਦਾ ਹੈ। ਨੰਬਰ ਉਨੱਤੀ, ਜੇਕਰ ਤੁਹਾਨੂੰ ਹੱਥ ਪੈਰ ਕੰਬਣ ਦੀ ਸਮੱਸਿਆ ਹੈ ਤਾਂ ਰਾਤ ਦੇ ਖਾਣੇ ਤੋਂ ਬਾਅਦ ਦੋ ਲੌਂਗ ਚਬਾ ਲਓ ਅਤੇ ਗਰਮ ਪਾਣੀ ਪੀਓ, ਇਸ ਨਾਲ ਇਸ ਸਮੱਸਿਆ ਖਤਮ ਹੋ ਜਾਵੇਗੀ। ਨੰਬਰ ਤੀਹ, ਲਕੋਰੀਏ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ ਰੋਜ਼ਾਨਾ ਸਵੇਰੇ ਖਾਲੀ ਪੇਟ ਸੱਤ ਬਦਾਮ ਖਾਓ, ਇਸ ਨਾਲ ਲਕੋਰੀਆ ਜੜ੍ਹ ਤੋਂ ਖਤਮ ਹੋ ਜਾਵੇਗਾ। ਨੰਬਰ ਇਕੱਤੀ, ਸਿਰ ਵਿੱਚ ਸਰ੍ਹੋਂ ਦਾ ਤੇਲ ਲਗਾਉਣਾ ਚਾਹੀਦਾ ਹੈ, ਇਹ ਵਾਲਾਂ ਨੂੰ ਸਫੇਦ ਨਹੀਂ ਹੋਣ ਦਿੰਦਾ। ਨੰਬਰ ਬੱਤੀ, ਰਾਤ ਅਤੇ ਦੁਪਹਿਰ ਦੇ ਖਾਣੇ ਤੋਂ ਬਾਅਦ ਇੱਕ ਕਲੀ ਲਸਣ ਖਾਓ, ਇਸ ਨਾਲ ਆਪ ਦਾ ਵਜ਼ਨ ਘਟਣਾ ਸ਼ੁਰੂ ਹੋ ਜਾਵੇਗਾ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਇਸ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।